2012 ਦੇ ਵਿੱਚ ਕੀਤੇ ਗਏ ਉਦਘਾਟਨ ਤੋਂ 4 ਸਾਲ ਬਾਅਦ Bathinda airport ਦਾ ਬਨਵਾਸ ਆਖਰਕਾਰ ਕੱਟਿਆ ਹੀ ਗਿਆ। ਪਹਿਲੀ ਫਲਾਈਟ ਨਵੇਂ ਬਣਾਏ ਗਏ airport ਦੇ ਉੱਤੇ ਲੈਂਡ ਕੀਤੀ। ਏਅਰ ਇੰਡੀਆ ਦੀ ਉਡਾਨ ਰਾਹੀਂ ਦਿੱਲੀ ਤੋਂ ਕੇਂਦਰੀ ਹਵਾਬਾਜ਼ੀ ਮੰਤਰੀ ਅਸ਼ੋਕ ਗਜਪਤੀ ਰਾਜੂ, ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਅਤੇ ਡਿਪਟੀ ਸੀਐਮ ਸੁਖਬੀਰ ਬਾਦਲ ਬਠਿੰਡਾ ਪਹੁੰਚੇ ਤੇ ਹਵਾਈ ਅੱਡੇ ਦਾ ਉਦਘਾਟਨ ਕੀਤਾ। ਨਵਾਂ ਹਵਾਈ ਅੱਡਾ ਸ਼ੁਰੂ ਹੋ ਚੁੱਕਿਆ ਹੈ, ਚੋਣਾਂ ਸਿਰ ਤੇ ਨੇ, ਜ਼ਾਹਿਰ ਹੈ ਕਿ ਇਹ ਪ੍ਰਚਾਰ ਦਾ ਹਿੱਸਾ ਵੀ ਬਣੇਗਾ। ਇਸੇ ਲਈ ਸਿਆਸੀ ਸਮਾਗਮ ਵੀ ਕੀਤਾ ਗਿਆ।
ਆਦਮਪੁਰ airport union government ਨੇ ਮਨਜ਼ੂਰ ਕਰ ਦਿੱਤਾ ਹੈ। ਲੈਂਡ ਕੱਲ੍ਹ ਅਸੀਂ ਕੈਬਨਿਟ ਨੇ ਐਲੋਕੇਸ਼ਨ ਕਰ ਦਿੱਤੀ ਹੈ। ਮੰਤਰੀ ਜੀ ਨਾਲ ਗੱਲ ਚੱਲ ਰਹੀ ਸੀ ਕਿ ਜਲਦੀ ਪਠਾਨਕੋਟ ਤੇ ਲੁਧਿਆਣੇ ਦੀ ਫਲਾਈਟਸ ਚੱਲ ਪੈਣਗੀਆਂ।
ਏਅਰ ਇੰਡੀਆ ਦੀ ਇਹ ਉਡਾਨ ਹਫ਼ਤੇ ਦੇ ਵਿੱਚ 3 ਦਿਨ ਹੋਵੇਗੀ। ਜਹਾਜ਼ 72 ਸੀਟਾਂ ਵਾਲਾ ਏ। ਪਰ ਇੱਥੇ ਸਵਾਲ ਮੁਸਾਫਰਾਂ ਦੀ ਗਿਣਤੀ ਨੂੰ ਲੈ ਕੇ ਵੀ ਹੈ ਕਿ ਕੀ ਬਠਿੰਡਾ ਤੋਂ ਦਿੱਲੀ ਜਾਣ ਵਾਲੀ ਇਸ ਫਲਾਈਟ ਨੂੰ ਸਹੀ ਮਾਤਰਾ ਵਿੱਚ ਮੁਸਾਫਰ ਮਿਲਣਗੇ ਜਾਂ ਹਾਲਾਤ ਇੱਥੇ ਵੀ ਲੁਧਿਆਣਾ airport ਵਾਲੇ ਬਣਨਗੇ। ਸਰਕਾਰ airport ਨੂੰ ਆਪਣੀ ਵੱਡੀ ਉਪਲਬਧੀ ਵਜੋਂ ਪੇਸ਼ ਕਰ ਰਹੀ ਹੈ, ਪਰ ਇਸ ਵਿੱਚ ਲੁਧਿਆਣਾ airport ਦਾ ਕੋਈ ਜ਼ਿਕਰ ਨਹੀਂ। ਇੰਡਸਟਰੀਅਲ ਹੱਬ ਦੇ ਨਾਂ ਤੇ ਲੁਧਿਆਣਾ ਵਿੱਚ ਹਵਾਈ ਸਫ਼ਰ ਕਰਨ ਵਾਲੇ ਵਪਾਰੀਆਂ ਦੀ ਗਿਣਤੀ ਵਧੇਰੇ ਹੈ, ਜੋ ਪਿਛਲੇ ਲੰਮੇ ਸਮੇਂ ਤੋਂ ਉਡਾਨ ਸ਼ੁਰੂ ਕਰਨ ਦੀ ਮੰਗ ਵੀ ਕਰ ਰਹੇ ਨੇ। ਫਿਲਹਾਲ ਬਠਿੰਡਾ ਵਾਲਿਆਂ ਦੇ ਲਈ ਉਡਾਨ ਸ਼ੁਰੂ ਹੋਣ ਨੂੰ ਇੱਕ ਸੌਗਾਤ ਵਜੋਂ ਪੇਸ਼ ਕੀਤਾ ਜਾ ਰਿਹਾ ਹੈ, ਪਰ ਇਹ ਸੌਗਾਤ ਲੋਕਾਂ ਦੇ ਲਈ ਕਿੰਨੀ ਫਾਇਦੇਮੰਦ ਸਾਬਤ ਹੋਵੇਗੀ, ਆਉਂਦੇ ਦਿਨਾਂ ਵਿੱਚ ਸਾਫ਼ ਹੋ ਜਾਵੇਗਾ।